ਅੱਜ ਸਵੇਰੇ ਜਲੰਧਰ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ, ਜਿੱਥੇ ਤੁਹਾਨੂੰ ਦੱਸ ਦਈਏ ਤੇਜ਼ ਰਫਤਾਰ ਥਾਰ ਜਿਹੜੀ ਹੈ ਆਪਣਾ ਨਿਯੰਤਰਣ ਖੋ ਬੈਠਦੀ ਹੈ ਤੇ ਸੜਕ ਕਿਨਾਰੇ ਇੱਕ ਸੈਂਟਰੀ ਦੀ ਦੁਕਾਨ ਦੇ ਵਿੱਚ ਵੜ ਜਾਂਦੀ ਹੈ। ਹਾਦਸੇ ਦੇ ਦੌਰਾਨ ਥਾਰ ਵੀ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਥਾਰ ਚਾਲਕ ਦੇ ਵੀ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ। ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਪੈਦਲ ਜਾ ਰਿਹਾ ਵਿਅਕਤੀ ਇਸੇ ਦੌਰਾਨ ਥਾਰ ਚਾਲਕ ਨੇ ਉਸ ਨੂੰ ਵੀ ਕੁਚਲਣ ਦੀ ਕੋਸ਼ਿਸ਼ ਕੀਤੀ ਹੈ ਤਾਂ ਬਾਲ-ਬਾਲ ਬਚੇ। ਇਸ ਤੋਂ ਬਾਅਦ ਥਾਰ ਦੁਕਾਨ ਦੇ ਵਿੱਚ ਸਿੱਧਾ ਜਾ ਕੇ ਵੱਜਦੀ ਹੈ। ਦੁਕਾਨ ਦਾ ਸ਼ਟਰ ਵੀ ਟੁੱਟ ਜਾਂਦਾ। ਉੱਥੇ ਹੀ ਘਟਨਾ ਦੇ ਵਿੱਚ ਜ਼ੋਰਦਾਰ ਧਮਾਕੇ ਦੀ ਆਵਾਜ਼ ਸੁਣ ਕੇ ਲੋਕ ਤੁਰੰਤ ਬਾਹਰ ਆਉਂਦੇ ਨੇ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਦਲਜੀਤ ਸਿੰਘ ਨੇ ਦੱਸਿਆ ਕਿ ਅੱਜ ਸਵੇਰੇ 6:30 ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਇਸ ਦੌਰਾਨ ਥਾਰ ਚਾਲਕ ਨੂੰ ਬਾਹਰ ਆਉਣ ਦੇ ਲਈ ਵੀ ਕਿਹਾ ਗਿਆ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ। ਘਟਨਾ ਦੀ ਸੂਚਨਾ ਮਿਲਦੇ ਬਸਤੀ ਬਾਵਾ ਖੇਲ ਥਾਣੇ ਦੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਜਾਂਚ ਕਰਨ ਲੱਗ ਪਈ ਹੈ। ਇਸ ਮੌਕੇ ਤੇ ਤੁਹਾਨੂੰ ਦੱਸ ਦਈਏ ਕਿ ਥਾਰ ਦੇ ਵਿੱਚ ਇੱਕ ਨਾਬਾਲਿਗ ਵੀ ਸਵਾਰ ਸੀ, ਦੂਸਰਾ 20-22 ਸਾਲਾਂ ਦਾ ਨੌਜਵਾਨ ਮੌਜੂਦ ਸੀ। ਥਾਰ ਚਾਲਕ ਦੇ ਉੱਪਰ ਨਸ਼ੇ ਦੇ ਵਿੱਚ ਧੁੱਤ ਹੋਣ ਦੇ ਵੀ ਇਲਜ਼ਾਮ ਜਿਹੜੇ ਨੇ ਲਗਾਏ ਜਾ ਰਹੇ ਨੇ।
ਤੁਹਾਡਾ ਜੀ?
ਮੇਰਾ ਦਲਜੀਤ।
ਦਲਜੀਤ ਅੰਕਲ, ਕੀ ਹੋਇਆ, ਕੀ ਮਾਮਲਾ ਕੀ ਹੋਇਆ ਸਾਰਾ ਜੀ?
ਆ ਕੇ ਗੱਡੀ ਜਦੋਂ ਵੱਜੀ ਦੇਖੀ ਹੈ ਜੀ, ਵਿੱਚ ਵਿੱਚ ਉਹਨੂੰ ਬਾਹਰ ਕੱਢਿਆ ਉਹਨੂੰ ਕਿਹਾ ਵੀ ਉੱਤਰ ਬਾਹਰ, ਉਹ ਆਕੜ ਪਿਆ ਪਹਿਲੇ।
ਜੀ।
ਉਹਨਾਂ ਨੂੰ ਫਿਰ ਪੁਲਿਸ ਵਾਲੇ ਫੋਨ ਕੀਤਾ, ਪੁਲਿਸ ਵਾਲੇ ਆਏ ਆ ਤੇ ਫਿਰ ਇਹਨੂੰ ਕੱਢਿਆ ਬਾਹਰ।
ਕਰੀਬ ਕਿੰਨੇ ਕੁ ਵਜੇ ਦਾ ਟਾਈਮ ਸੀ ਸਾਰੀ ਘਟਨਾ ਹੋਈ ਜਦੋਂ ਇਹ?
6:30 ਵਜੇ ਦਾ।
ਅੱਜ ਸਵੇਰੇ 6:30 ਵਜੇ ਦਾ ਟਾਈਮ ਸੀ। ਕਿੰਨੇ ਜਾਣੇ ਸੀ ਗੱਡੀ ਵਿੱਚ?
ਦੋ ਜਣੇ।
ਕੀ ਡਰਿੰਕ ਵਗੈਰਾ ਕੀਤੀ ਇਹਨਾਂ ਨੇ ਕੁਛ?
ਲੱਗਦੀ ਆ।
ਓਕੇ, ਤੇ ਤੁਸੀਂ ਆ ਕੇ ਗੱਲਬਾਤ ਕੀਤੀ, ਤੁਹਾਨੂੰ ਬੋਲਣ ਲੱਗ ਪਏ ਕੀ ਹੋਇਆ?
ਮੈਨੂੰ ਵੀ ਬੋਲਣ ਲੱਗ ਪਏ ਵੀ।
ਠੀਕ ਹੈ ਜੀ। ਇਹ ਕਿਹੜੀ ਜਗ੍ਹਾ ਪੈਂਦੀ ਦੁਕਾਨ, ਕਿਹੜਾ ਕਿਹੜਾ ਏਰੀਆ ਹੈ?
ਬਾਵਾ ਖੇਲ।
ਇਹ ਥਾਣੇ ਸ਼ਿਕਾਇਤ ਕਰਤੀ ਇਹਨਾਂ ਨੇ ਜੀ?
ਹਾਂ, ਰਿਪੋਰਟ ਹੈ।
ਥਾਣਾ ਕਿਹੜਾ ਪੈਂਦਾ ਜੀ?
ਬਸਤੀ ਬਾਵਾ ਖੇਲ ਦਾ।
ਠੀਕ ਹੈ ਭਾਜੀ।
ਮੇਰਾ ਭੁਪਿੰਦਰ ਗੁਪਤਾ।
ਤਾਂ ਜੀ ਕੀ ਮਾਮਲਾ ਕੀ ਆ ਸਾਰਾ, ਦੱਸਿਓ ਮਾੜਾ ਜੀ।
ਸਵੇਰੇ 7 ਵਜੇ ਤੋਂ 10 ਮਿੰਟ ਘੱਟ ਸੀ, ਸਾਹਮਣੇ ਸਰਦਾਰ ਉਹਨਾਂ ਨੇ ਮੈਨੂੰ ਫੋਨ ਕੀਤਾ।
ਜੀ।
ਕਹਿੰਦੇ ਤੁਹਾਡੀ ਦੁਕਾਨ ਟੁੱਟ ਗਈ ਹੈ, ਸਾਹਮਣੇ ਕਾਰ ਵੱਜੀ ਥਾਰ।
ਜੀ।
ਉਹ ਪਿੱਛੇ ਬਹੁਤ ਜ਼ਿਆਦਾ ਤੇਜ਼ ਆ ਰਹੀ ਸੀਗੀ, ਅਨਬੈਲੈਂਸ ਹੋਈ, ਕੋਈ ਬੰਦਾ ਵੀ ਬਚਿਆ, ਉਹਦੇ ਕੋਲੋਂ ਕੁਛ ਇੰਚ ਦੇ ਕੋਲੋਂ ਨਿਕਲ ਕੇ ਚਲੇ ਗਈ ਕਾਰ। ਤੇ ਉਹ ਇੰਨੀ ਜ਼ੋਰ ਦੀ ਸਟਕ ਕੀਤੀ ਕਿ ਹਾਲੇ ਅੱਧੇ ਅੱਧੇ ਕਿਲੋਮੀਟਰ ਦੇ ਲੋਕਾਂ ਨੂੰ ਕਾਫੀ ਨੂੰ ਪਤਾ ਲੱਗਾ ਕਿ ਕੋਈ ਧਮਾਕਾ ਹੋਇਆ। ਜਦੋਂ ਮੈਂ ਮੌਕੇ ਤੇ ਆਇਆ, ਦੇਖਿਆ ਤੇ ਦੋ ਮੁੰਡੇ ਅੰਦਰ, ਇੱਕ 16 ਤੋਂ 18 ਸਾਲ ਦਾ, ਇੱਕ ਤੋਂ 22 ਤੋਂ 24 ਸਾਲ ਦਾ ਜਾਂ 20 ਤੋਂ 22 ਸਾਲ ਦਾ ਅਪਰੋਕਸੀਮੇਟਲੀ।
ਜੀ।
ਠੀਕ ਹੈ ਨਾ ਜੀ? ਤੇ ਉਹ ਇੱਕ ਮੁੰਡਾ ਜਿਹੜਾ ਡਰਾਈਵਿੰਗ ਕਰ ਰਿਹਾ ਸੀਗਾ, ਉਹ ਨਸ਼ੇ ਦੀ ਧੁੰਦ ਦੇ ਵਿੱਚ ਪੂਰਾ ਲੱਟੂ ਹੋਇਆ ਹੋਇਆ ਸੀ।
ਜੀ।
ਉਹਨੂੰ ਕੋਈ ਸੁੱਧ ਬੁੱਧ ਨਹੀਂ ਸੀ, ਸੱਟਾਂ ਲੱਗੀਆਂ। ਆਪਣਾ ਬੰਦਾ ਨਾਲ ਭੇਜ ਕੇ ਉਹਨੂੰ ਮੈਂ ਪੱਟੀ ਕਰਵਾਈ, ਜਾਂ ਇਹਨੂੰ ਪੱਟੀਆਂ ਕਰਵਾ ਕੇ ਆ, ਪੱਟੀ ਕਰਵਾ ਕੇ ਉਹਨੂੰ ਮੈਂ ਇੱਥੇ ਲਿਆਂਦਾ, ਬਿਠਾਇਆ।
ਜੀ।
ਉਸ ਤੋਂ ਬਾਅਦ ਉਹਨੇ ਓਨਰ ਆਏ ਘੰਟੇ ਡੇਢ ਘੰਟੇ ਬਾਅਦ ਕਪੂਰਥਲਿਓਂ।
ਜੀ। ਜੀ।
ਜਦੋਂ ਉਹਨਾਂ ਦੇ ਓਨਰ ਆਏ ਤੇ ਉਹਨਾਂ ਨੇ ਸਾਨੂੰ ਨਹੀਂ ਪੁੱਛਿਆ ਕਿ ਤੁਹਾਡੀ ਦੁਕਾਨ ਦਾ ਨੁਕਸਾਨ ਹੋ ਗਿਆ। ਉਹਨਾਂ ਨੇ ਸਾਡੇ ਨਾਲ ਕੋਈ ਸਿੰਪਥੀ ਪੇਸ਼ ਨਹੀਂ ਕੀਤੀ, ਉਲਟਾ ਆਪਣੀ ਗੱਡੀ ਦੇਖਦੇ ਰਹੇ ਕਿ ਸਾਡੀ ਗੱਡੀ ਨੁਕਸਾਨ ਹੋ ਗਿਆ, ਸ਼ੋਰੂਮ 'ਚ ਜਾਊਗੀ, ਇੱਕ ਮਹੀਨਾ ਲੱਗ ਜਾਣਾ। ਉਹਨਾਂ ਨੇ ਮੇਰੇ ਨਾਲ ਕੋਈ ਵੀ ਇੱਕ ਵਰਡ ਵੀ ਸਿੰਪਥੀ ਦਾ ਪੇਸ਼ ਨਹੀਂ ਕੀਤਾ, ਜਦ ਕਿ ਉਹਨਾਂ ਦੀ ਗਲਤੀ ਨਾਲ ਗੱਡੀ ਵੱਜੀ, ਉਹਨਾਂ ਦੇ ਮੁੰਡਿਆਂ ਨੇ ਸ਼ਰਾਬ ਪੀਤੀ, ਨਸ਼ਾ ਕੀਤਾ, ਉਹਨਾਂ ਨੂੰ ਪੱਟੀਆਂ ਵੀ ਕਰਾਈਆਂ।
ਸਾਡੇ ਨਾਲ ਉਹਨਾਂ ਨੇ ਕੋਈ ਸਿੰਪਥੀ ਦੀ ਗੱਲ ਨਹੀਂ ਕੀਤੀ।
ਉੱਤੇ ਤੁਹਾਡਾ ਨੁਕਸਾਨ ਕਿੰਨਾ ਕੁ ਹੋ ਗਿਆ ਭਾਜੀ?
ਭਾਜੀ, ਮੇਰਾ ਨੁਕਸਾਨ ਘੱਟੋ ਘੱਟ 4 ਕੁ ਲੱਖ ਦਾ, 4, 4.5 ਲੱਖ ਦਾ ਨੁਕਸਾਨ ਹੋ ਗਿਆ। ਬਾਕੀ ਮੇਰੀ ਹਰਾਸਮੈਂਟ ਦਾ ਕੰਮ ਕਰਦੇ ਦਿਨ ਆ, ਦਿਨ ਤਿਉਹਾਰਾਂ ਦੇ ਦਿਨ ਆ।
ਜੀ।
ਪਹਿਲੋਂ ਸ਼ਰਾਧਾਂ ਦੇ ਦਿਨ ਗਏ, ਹੁਣ ਦਿਨ ਤਿਉਹਾਰ ਦੇ ਦਿਨ ਆ ਗਏ ਭਾਜੀ। 10 12 ਦਿਨ, 15 ਦਿਨ ਦੁਕਾਨ ਰੈਡੀ ਨਹੀਂ ਹੋਣੀ।
ਜੀ।
ਮੈਂ ਸਗੋਂ ਠੇਕੇ ਉੱਥੇ ਥਾਣੇ ਦੇ ਥਾਣਾ ਆਫਿਸ ਵੀ ਕਹਿ ਕੇ ਆਇਆ, ਮੈਂ ਕਿਹਾ ਮੇਰੀ ਦੁਕਾਨ ਇਹ ਸਮਝਦੇ ਜਿੱਦਾਂ ਕੁਝ ਨੁਕਸਾਨ ਹੀ ਨਹੀਂ ਹੋਇਆ। ਮੈਂ ਕਿਹਾ ਮੇਰਾ ਕੋਈ ਖੋਖਾ ਥੋੜੇ ਸ਼ੋਰੂਮ ਹੈ।
ਕਿਹੜਾ ਥਾਣਾ?
ਚਕਨਾ ਚੂਰ ਕਰ ਦਿੱਤਾ। ਬਸਤੀ ਬਾਵਾ ਖੇਲ ਭਾਜੀ।
ਥਾਣਾ ਕਿਹੜਾ ਪੈਂਦਾ ਜੀ? ਸ਼ਿਕਾਇਤ ਕਰਦੇ ਸੀ ਪੁਲਿਸ ਨੂੰ ਭਾਜੀ?
ਹਾਂ, ਪੁਲਿਸ ਨੂੰ ਸ਼ਿਕਾਇਤ, ਉਹ ਕਹਿੰਦੇ ਪਹਿਲਾਂ ਆਪਣਾ ਰਾਜੀਨਾਮਾ ਕਰ ਲਓ ਜੇ ਹੁੰਦਾ ਤਾਂ।
ਹੂੰ।
ਜੇ ਨਹੀਂ ਰਾਜੀਨਾਮਾ ਹੁੰਦਾ ਫਿਰ ਅਸੀਂ ਬੈਠੇ ਹਾਂ, ਫਿਰ ਅਸੀਂ ਗੱਡੀ ਚੁੱਕ ਲਿਆਵਾਂਗੇ।
ਹੂੰ।
ਬੈਟਰ ਹੈ ਕਿ ਤੁਹਾਡਾ ਰਾਜੀਨਾਮਾ ਹੋ ਜਾਣ ਕਿ ਜਿਹੜਾ ਖਰਚਾ ਤੁਹਾਨੂੰ ਦਿੰਦੇ ਤੇ ਦੇਖ ਲਓ।
ਹੂੰ। ਪਰ ਤੁਸੀਂ ਤਾਂ ਕਹਿੰਦੇ ਤੁਹਾਡੇ ਨਾਲ ਗੱਲਬਾਤ ਹੀ ਨਹੀਂ ਕੀਤੀ ਉਹਨਾਂ ਨੇ ਫਿਰ ਕਿ
ਉਹਨਾਂ ਨੇ ਤਰੀਕੇ ਨਾਲ ਗੱਲ ਹੀ ਨਹੀਂ ਕੀਤੀ ਭਾਜੀ, ਹਲੇ ਕੋਈ ਵੀ ਹਲੇ ਗੱਲਬਾਤ ਕਰਨ ਨੂੰ ਸਾਡੇ ਨਾਲ ਤਿਆਰ ਹੀ ਨਹੀਂ ਹੋਏ।
ਤਾਂ ਪੁਲਿਸ ਵੱਲੋਂ ਵੀ ਨਹੀਂ ਕੋਈ ਕਾਰਵਾਈ ਕੀਤੀ ਗਈ ਹਾਲੇ ਤੱਕ?
ਨਹੀਂ, ਪੁਲਿਸ ਵੱਲੋਂ ਕਾਰਵਾਈ ਹੋਈ ਹੈ।
ਜੀ।
ਜਿਹੜੀ ਉਹ ਪੁਲਿਸ ਵਾਲੀ ਗੱਡੀ ਲੰਘਦੀ ਇੱਥੇ PCR ਦੀ, ਉਹਨਾਂ ਨੇ ਵੀ ਕਾਰਵਾਈ ਕੀਤੀ, ਉਹਨਾਂ ਨੇ ਵੀ ਪੁੱਛਗਿੱਛ ਕੀਤੀ।
ਜੀ।
ਉਸ ਤੋਂ ਬਾਅਦ ਥਾਣਾ ਇੰਚਾਰਜ ਵੀ ਆਏ, ਉਹਨਾਂ ਨੇ ਵੀ ਸਾਰੀ ਰਿਪੋਰਟ ਲਿਖੀ ਉਹਨਾਂ ਵੱਲੋਂ।
ਗੁਪਤੇ ਕੀ ਕੀ ਦੇਖਦੇ ਜੇ ਦਿਨ ਦਾ ਸਮਾਂ ਹੁੰਦਾ ਵਾ ਫਿਰ ਤਾਂ?
ਭਾਜੀ, ਜੇ ਦਿਨ ਦਾ ਸਮਾਂ ਹੁੰਦਾ, ਅੰਦਰ ਘੱਟੋ ਘੱਟ ਚਾਰ ਕਾਰੀਗਰ, ਮੇਰੇ ਕੋਲ ਤਿੰਨ ਚਾਰ ਕਾਰੀਗਰ ਬੈਠੇ ਹੁੰਦੇ ਆ, ਮੈਂ ਤੇ ਮੇਰਾ ਬੇਟਾ ਬੈਠੇ ਹੁੰਦੇ ਆ।
ਜੀ।
ਉਹ ਜਿਸ ਤਰ੍ਹਾਂ ਡੈਮੇਜ ਹੋਈ ਗੱਡੀ, ਤੁਸੀਂ ਸ਼ਟਰ ਦੇਖੋ, ਐਡਾ ਭਾਰਾ ਵਾ, 30 35 ਸਾਲ ਪੁਰਾਣਾ।
ਹੂੰ। ਹੂੰ।
ਜਿੱਦਾਂ ਗੱਡੀ ਹਿੱਟ ਹੋਈ ਆ, ਮੈਂ ਕਹਿੰਦਾ ਗੱਡੀ 3 ਫੁੱਟ ਅੰਦਰ ਚਲੇ ਗਈ।
ਹੂੰ।
ਉਹਦੀ ਨੰਬਰ ਪਲੇਟ ਵੀ ਅੰਦਰ ਪਈ ਹੈ ਗੱਡੀ ਦੇ ਅੰਦਰ, ਦੁਕਾਨ ਦੇ ਅੰਦਰ ਨੰਬਰ ਪਲੇਟ ਪਈ ਭਾਜੀ।
ਹੂੰ।
ਤੁਸੀਂ ਦੇਖੋ, ਏਅਰ ਬੈਗ 70 ਤੋਂ 80 ਦੀ ਸਪੀਡ ਤੇ ਜਦੋਂ ਗੱਡੀ ਸਟਾਕ ਹੁੰਦੀ ਉਦੋਂ ਏਅਰ ਬੈਗ ਖੁੱਲਦੇ ਆ।
ਜੀ।
ਗੱਡੀ ਦੇ ਏਅਰ ਬੈਗ ਵੀ ਖੁੱਲੇ ਹੋਏ ਆ।
ਹੂੰ। ਤੇ ਤੁਸੀਂ ਦੇਖਿਆ ਗੱਡੀ ਦੇ ਵਿੱਚ ਕੋਈ ਸ਼ਰਾਬ ਦੀਆਂ ਬੋਤਲਾਂ ਜਾਂ ਕੁਛ ਇੱਦਾਂ ਪਿਆ ਹੈਗਾ?
ਹਾਂ, ਸ਼ਰਾਬ ਦੀਆਂ ਬੋਤਲਾਂ ਨਿਕਲੀਆਂ ਭਾਜੀ, ਕੁੜੀ ਦੇ ਸੈਂਡਲ ਨਿਕਲੇ। ਜਦੋਂ ਇਹਨਾਂ ਦੇ ਓਨਰ ਆਏ, ਉਹ ਕਹਿਣ ਲੱਗੇ ਮੇਰੇ ਮਿਸਿਸ ਦੇ ਸੈਂਡਲ ਆ।
ਹੂੰ।
ਤੁਸੀਂ ਦੱਸੋ, ਕਾਰ 'ਚ ਕੋਈ ਓਨਰ ਬੈਠਾ ਹੋਵੇ ਜਾਂ ਲੇਡੀਜ਼ ਬੈਠੀ ਹੋਵੇ, ਕੋਈ ਆਪਣੇ ਸੈਂਡਲ ਜਾਂ ਚੱਪਲ ਕਾਰ 'ਚ ਉਤਾਰ ਕੇ ਬਾਹਰ ਆਂਦਾ?
ਓਕੇ। ਜੀ। ਠੀਕ।
ਉਹ ਆਪਣੀ ਗਲਤੀ ਤੇ ਪਰਦਾ ਪਾ ਰਹੇ, ਆਪਣੇ ਬੱਚਿਆਂ ਦੀ ਗਲਤੀ ਤੇ ਪਰਦਾ ਪਾ ਰਹੇ ਆ।
ਠੀਕ ਹੈ ਜੀ।
Bureau report, on point.